ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ duggal saab, ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ ਆਪਣਾ ਤੁਹਾਡਾ ਸਾਰਿਆਂ ਦਾ। ਤੇ ਆਪਾਂ ਪਹੁੰਚੇ ਹੋਏ ਸੀਗੇ ਅ, ਭਿਵਾੜੀ ਜੈਪੁਰ ਰੋਡ ਤੇ, ਤੇ ਪਲੈਨਿੰਗ ਜਾਣ ਦੀ ਆ ਰਾਜਾਸਥਾਨ, ਮਸ਼ੀਨ ਲੋਡ ਕਰਨ ਜਾਣਾ ਆਪਾਂ ਰਾਜਾਸਥਾਨ। ਤੇ ਆਪਾਂ ਕੱਲ ਕੰਮ ਕਰਵਾ ਕੇ ਆਏ ਏਜੰਸੀ ਚੋਂ, ਜਿਹੜੀ ਆਪਾਂ ਨੇ ਚੈੱਕ ਕਰਾਈਆਂ ਹੱਬਾਂ ਵਗੈਰਾ ਹਨਾ, ਉਹ ਸਾਰਾ ਕਰਵਾ ਲਿਆ। ਹੁਣ ਇਹਦਾ ਨੰਬਰ ਆ ਗਿਆ ਤੇ ਲੈ ਵੀ ਰੇਡੀਅਮ ਲਾਤੀ ਆ ਪੀਲੀ, ਇਹਦੇ ਉੱਪਰ ਹੁਣ ਨੰਬਰ ਲਿਖਾਂਗੇ। ਜਿਹੜਾ ਇਹਦਾ ਨੰਬਰ ਆ ਗਿਆ ਉਹ ਕਟਵਾ ਕੇ ਲਿਆਉਂਦੇ ਆ, ਫਿਰ ਨੰਬਰ ਲਾਵਾਂਗੇ। ਇਧਰਲੀ ਸਾਈਡ, ਇਧਰਲੀ ਸਾਈਡ ਲਗਾना अब पीछे इस साइड ये जो है ना ऊपर प्लेट लगी, इसको उतार के इसी की जगह पे लगा देंगे।
दूसरी हो गई। वहाँ लगाओ।
हाँ, उसी की जगह पे लगा देंगे।
तो ट्राली भी बनानी है?
हैं?
ट्राली भी बनानी, कहाँ बनानी है?
ट्राली पे तो पेंट से लिखेंगे।
पेंट से करो।
हाँ, क्योंकि ट्राली एक नहीं ना रहती हमारे पास, चेंज हो जाती है।
ठीक ठीक, अलग अलग चेंज होती है।
इस पे लिखना है एक तो उधर ਉੱਪਰ ਇੱਥੇ ਲਾਵਾਂਗੇ ਨੰਬਰ ਤੇ ਲਾ ਕੇ ਤੁਹਾਨੂੰ ਦੱਸਦੇ ਆ ਨੰਬਰ ਕਿੰਨਾ ਆਇਆ ਇਹਦਾ। ਲਓ ਬਈ, ਨੰਬਰ ਆਪਣੇ ਕੋਲ ਪਹੁੰਚ ਗਿਆ। ਇਹ ਪੀਲੀ ਪਲੇਟ ਲਾਤੀ ਆ, ਹੁਣ ਇੱਥੇ ਨੰਬਰ ਲਿਖਾਂਗੇ, ਤੁਹਾਨੂੰ ਦਿਖਾਵਾਂਗੇ ਇਹਦਾ ਕਿੰਨਾ ਨੰਬਰ ਆਇਆ ਏ। ਤੇ ਲੈ ਵੀ ਨੰਬਰ ਪਲੇਟ ਬਣਾਉਣ ਨੂੰ ਕੁਦਰਤੀ ਬੰਦਾ ਇੱਧਰ ਹੀ ਮਿਲ ਗਿਆ ਆਪਾਂ ਨੂੰ, ਆਹ ਨਾਲ ਹੀ ਆ। ਦਿਖਾਣਾ ਤੁਹਾਨੂੰ ਬੰਦਾ ਕਿੱਦਾਂ ਨੰਬਰ ਬਣਾ ਰਿਹਾ। ਆਪਣੇ ਕਹਿੰਦੇ ਕਈ ਬੰਦੇ ਕੰਪਿਊਟਰ ਨਾਲ ਕੱਢਦੇ ਆ। ਤੇ
यार ये नया टाइप का चल रहा है।
ਲੈ ਵੀ ਆ ਬੰਦਾ ਐਂ ਹੀ ਕੱਟ ਰਿਹਾ, ਦੇਖੋ।
जल्दबाजी कर रहे हैं।
ਹੂੰ। ਬੰਦੇ ਸਾਡੇ ਵੱਲ ਦੇਖੋ ਕੰਪਿਊਟਰ ਨਾਲ ਕਟਿੰਗ ਕਰਵਾਉਂਦੇ ਆ, ਇਹ ਬੰਦੇ ਨੇ ਨੰਬਰ ਹੱਥ ਨਾਲ ਹੀ ਕਟਿੰਗ ਕਰਤਾ।
कंप्यूटर तो बहुत ही अब चला है
ਹਾਂ,
ना पड़े।
ਬੰਦਾ ਹੱਥ ਨਾਲ ਹੀ ਕਟਿੰਗ ਕਰਦਾ।
कंप्यूटर तो अब बना है जी।
ਜੋ ਵੀ ਨੰਬਰ ਆਇਆ ਹੁਣ ਤੁਹਾਨੂੰ ਫਿਰ ਆਪਾਂ ਲਾਉਣ ਲੱਗੇ ਫਾਈਨਲ ਡਿਸੀਜਨ ਦਿਖਾਉਂਦੇ ਆ ਕਿਹੜਾ ਨੰਬਰ ਆਇਆ, ਦੇਖਿਓ ਫਿਰ। ਠੀਕ ਹੈ, ਮੈਂ ਦਿਖਾਉਂਦਾ ਸੀ, ਮੈਂ ਕਿਹਾ ਦਿਖਾਉਣਾ ਬਣਦਾ, ਬੰਦਾ ਨੰਬਰ ਕੱਟ ਰਿਹਾ, ਦੇਖੋ ਹੈ ਨਾ, ਹੱਥ ਦੀ ਕਾਰੀਗਰੀ, ਹੱਥ ਨਾਲ ਹੀ ਕਟਿੰਗ ਹੋ ਰਹੀ ਹੈ। ਬਾਕੀ ਲੱਗੇ ਤੇ ਤੁਹਾਨੂੰ ਦਿਖਾਊਂਗਾ। ਲਓ ਵੀ ਨੰਬਰ ਆ ਗਿਆ ਇਹਦਾ ਨੰਬਰ, ਹੁਣ ਤੁਹਾਨੂੰ ਮੈਂ ਦਿਖਾਵਾਂ। ਹਾਂ, ਆ ਪਿੱਛੇ ਲਗਾ ਦਿਓ। ਲਓ ਜੀ, ਇਹ ਆ ਗਿਆ ਆਪਣਾ ਨੰਬਰ। ਇਹ ਬੰਦੇ ਨੇ ਹੱਥ ਤੋਂ ਕਟਿੰਗ ਕੀਤੀ, ਦੇਖ ਲਓ। ਨੰਬਰ ਆ ਗਿਆ ਆਪਣਾ ਪੀ ਬੀ ਪੈਂਹਠ ਬੀ ਐਮ ਪਚਾਸੀ ਪੈਂਹਠ, ਪਚਾਸੀ ਪੈਂਹਠ ਨੰਬਰ ਆ ਗਿਆ। ਠੀਕ ਹੈ ਜੀ, ਨੰਬਰ ਆਪਾਂ ਲਵਾਤਾ ਤੇ ਹੁਣ ਰਹਿ ਗਿਆ ਬੈਕ ਸਾਈਡ ਤੇ, ਉਹ ਵੀ ਲਵਾ ਦਈਏ ਫਿਰ ਬੈਕ ਸਾਈਡ ਤੇ।
ਬੈਕ ਸਾਈਡ ਤੇ ਵੀ ਲਾਉਂਦੇ ਆ। ਕਿਉਂ ਮੁੰਡਾ ਉਹ ਖੁਸ਼ ਹੋ ਗਿਆ? ਹਾਂ ਬਈ, ਠੀਕ ਆ, ਗੁੱਡ ਆ ਕੰਮ, ਨੰਬਰ ਆ ਗਿਆ। ਚੱਲਦੇ ਆ ਫਿਰ ਨੰਬਰ ਲਵਾ ਕੇ। ਚਲੋ ਬਈ, ਨੰਬਰ ਲੱਗ ਗਿਆ। ਪਰ ਨੰਬਰ ਲੱਗ ਕੇ ਫਿਰ ਆਪਾਂ ਚੱਲਦੇ ਆ ਆਪਣੇ ਰੂਟ ਤੇ, ਠੀਕ ਹੈ। ਮਿਲਦੇ ਆ ਤੁਹਾਨੂੰ। ਬਾਕੀ ਨੰਬਰ ਠੀਕ ਲੱਗਿਆ ਦੱਸਿਓ ਮੈਨੂੰ। ਓਕੇ, ਲਓ ਵੀ ਚੱਲੀਏ ਫਿਰ ਹੁਣ ਆਪਾਂ, ਹੁਣ ਚੱਲੀਏ। ਤੇ ਹੋ ਗਈ ਤਿਆਰੀ ਚੱਲਣ ਦੀ। ਨੰਬਰ ਪਲੇਟ ਲੱਗ ਗਈ ਆ ਤੇ ਨੰਬਰ ਪਲੇਟ ਲੱਗ ਕੇ ਓਕੇ ਆ, ਆਪਾਂ ਰੈਡੀ ਆ ਹੁਣ ਚੱਲਣ ਵਾਸਤੇ। ਹੁਣ ਆਪਾਂ ਜਾਣਾ ਰਾਜਸਥਾਨ, ਕਿੱਧਰ ਕਿੱਧਰ ਜਾ ਰਹੇ ਆ ਉਹ ਤੁਹਾਨੂੰ ਸਾਰਾ ਦੱਸਾਂਗੇ, ਤੁਸੀਂ ਬਣੇ ਰਹੋ ਨਾਲ ਦੀ ਨਾਲ। ਤੇ ਚੱਲਦੇ ਆ ਫਿਰ ਆਪਾਂ ਆਪਣੇ ਰੂਟ ਤੇ, ਠੀਕ ਹੈ। ਲਓ ਚਲੋ ਜੀ, ਆ ਗਏ ਆਪਾਂ ਹਾਈਵੇ ਤੇ, ਤੇ ਚੱਲਦੇ ਆ ਹੁਣ ਫਿਰ ਲਗਾਤਾਰ ਇਸੀ ਕਤਾਰ ਜੈਪੁਰ ਇੱਕ ਸੌ ਤਿਰਾਸੀ ਕੀਤਾ ਜਾਏ। ਲਓ ਵੀ ਆਪਾਂ ਜੈਪੁਰ ਵਾਲੇ ਰੋਡ ਤੇ ਜਾ ਰਹੇ ਹਾਂ। ਜੈਪੁਰ ਰਹਿ ਗਿਆ ਮੇਰੇ ਖਿਆਲ ਨਾਲ ਸੌ ਕੁ ਕਿਲੋਮੀਟਰ ਰਹਿ ਗਿਆ ਤੇ ਰਾਜਸਥਾਨ 'ਚ ਆਪਾਂ ਜਾ ਰਹੇ ਹਾਂ। ਰਾਜਸਥਾਨ ਦੇ ਪਹਾੜੀਆਂ, ਇੱਧਰ ਸੂਰਜ ਵੀ ਆਪਣਾ ਢਲਦਾ ਹੋਇਆ ਦਿਖਾਈ ਦੇ ਰਿਹਾ। ਤੇ ਇਹ ਪਹਾੜ ਛੋਟੇ ਛੋਟੇ ਪਹਾੜ ਆ ਰਾਜਸਥਾਨ ਦੇ, ਇਹ ਪਹਾੜ ਨੇ। ਸ਼ਾਮ ਦਾ ਟਾਈਮ ਚਾਰ ਵੱਜ ਗਏ, ਆਪਾਂ ਚੱਲ ਰਹੇ ਹਾਂ ਮੇਨ ਰੋਡ ਤੇ, ਹਾਈਵੇ ਜੈਪੁਰ ਵਾਲਾ। ਉਹ ਪਹਾੜਾਂ ਤੇ ਮੰਦਰ ਹੁੰਦੇ ਆ, ਮੰਦਰ ਕਿੱਥੇ ਲੱਗੇ? ਚਲੋ ਹੈ ਥੋੜੇ ਥੋੜੇ ਪੱਥਰਾਂ ਜਿਹਾ ਤੇ ਚਲਦੇ ਆ ਅੱਗੇ ਕਿਤੇ ਚਾਹ ਪੀਨੇ ਆ। ਚਾਰ ਵੱਜ ਗਏ ਆ, ਚਾਰ ਕੁ ਵਜੇ ਦੀ ਚਾਹ ਆਪਣੀ ਪਿੰਡਾਂ ਵਾਲਿਆਂ ਦੀ ਉਹ ਬਣਦੀ ਆ, ਪੀਣੀ ਪੀਣੀ ਬਣਦੀ ਆ। ਤੇ ਦੇਖਦੇ ਆ ਕਿਤੇ ਜਗ੍ਹਾ। ਲਓ ਬਈ, ਔਰ ਟਰੱਕ ਖੜਾ ਤੇ ਚਾਹ ਚਾਹ ਹੋ ਗਈ। ਕੀ ਖਾ ਲਾ ਮੱਠੀ, ਲੈ ਲਾ ਚਾਹ ਪੀਓ। ਮੱਠੀ ਚਾਹ ਪੀ ਕੇ ਚੱਲਦੇ ਆ, ਸਫ਼ਰ ਕੱਢਦੇ ਆ ਫਿਰ। ਜੈਪੁਰ ਬਾਈਪਾਸ ਤੇ ਆਪਾਂ ਜਾ ਰਹੇ ਆ। ਟਾਈਮ ਹੋ ਗਿਆ ਪੌਣੇ ਛੇ। ਉਹ ਜਾ ਰਹੇ ਟਾਇਰ ਬਾਈ, ਸਾਨੂੰ ਦੇ ਦਿਓ ਦੋ ਟਾਇਰ। ਆਪਾਂ ਜਾ ਰਹੇ ਜੈਪੁਰ ਬਾਈਪਾਸ ਤੇ ਸੂਰਜ ਇਸ ਟਾਈਮ ਢਲ ਗਿਆ ਪੂਰਾ, ਰੈਸਟ ਤੇ ਆ। ਸਾਡੀ ਰੈਸਟ ਹਜੇ ਸ਼ੁਰੂ ਨਹੀਂ ਹੈ, ਅਸੀਂ ਚੱਲ ਰਹੇ। ਲਓ ਜੀ ਸੱਜਣੋ, ਟਾਈਮ ਹੋ ਗਿਆ ਰਾਤ ਦਾ ਗਿਆਰਾਂ ਵੱਜ ਗਿਆ। ਇਹ ਹਾਈਵੇ ਰੋਡ ਮੇ ਪਿੱਛੇ ਅਜਮੇਰ ਰਹਿ ਗਿਆ, ਆਪਾਂ ਅੱਗੇ ਜਾਣਾ। ਇਹ ਢਾਬਾ ਪੰਜਾਬੀ ਢਾਬਾ ਆਪਣਾ, ਠੀਕ ਹੈ, ਤੇ ਜੈਲਦਾਰ ਪੰਜਾਬੀ ਢਾਬਾ, ਜੈਲਦਾਰ ਪੰਜਾਬੀ ਢਾਬਾ। ਗੱਡੀ ਬਹੁਤ ਖੜੀ ਹੋ ਰਹੀ। ਆਪਣਾ ਆਪਾਂ ਟ੍ਰੇਲਰ ਲਾਤਾ ਤੇ ਹੁਣ ਕਰਦੇ ਆ ਸੌਣ ਦੀ ਤਿਆਰੀ, ਠੀਕ ਹੈ। ਹੁਣ ਸੌਂਦੇ ਆ ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ, ਕੱਲ ਦੇ ਵਲੌਗ, ਕੱਲ ਦੇ ਦਿਨ ਸਵੇਰ ਤੋਂ। ਤੇ ਹੁਣ ਕਰਦੇ ਆ ਰੈਸਟ ਤੇ ਮਿਲਾਂਗੇ ਕੱਲ ਦੀ ਨਵੀਂ ਸਵੇਰ। ਜਦ ਤੱਕ ਗੁੱਡ ਨਾਈਟ।